ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੱਖੀ ਕਲਾਂ, ਪੱਖੀ ਕਲਾਂ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਹੈ। ਪਿਪਲੀ ਪਿੰਡ ਤੋਂ ਸੜਕ ਸਿੱਧੀ ਪੱਖੀ ਕਲਾਂ ਚ ਆਉਂਦੀ ਹੈ ਤੇ ਪਿਪਲੀ ਪਿੰਡ ਆਉਂਦਾ ਫਰੀਦਕੋਟ ਤੋਂ ਫਿਰੋਜ਼ਪੁਰ ਵਾਲੀ ਸੜਕ ਦੇ ਉੱਤੇ। ਅੱਜ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਪਸ਼ੂ ਪਾਲਣ ਦਾ ਕੰਮ ਕਰਦਾ। ਵੈਸੇ ਤਾਂ ਬਹੁਤੀਆਂ ਗਾਵਾਂ ਹੀ ਘਰ 'ਚ ਰੱਖੀਆਂ ਹੋਈਆਂ, ਕਿਉਂਕਿ ਵੀਰ ਵੈਟਨਰੀ ਪ੍ਰੈਕਟਿਸ ਵੀ ਕਰਦਾ ਇਸ ਫੀਲਡ ਦੇ ਵਿੱਚ, ਇਸ ਏਰੀਏ ਦੇ ਵਿੱਚ। ਅੱਜ ਇੱਕ ਝੋਟੀ, ਇੱਕ ਇਹ ਮੱਝ ਬਾਈ ਨੇ ਵਿਕਾਊ ਕੀਤੀ ਹੈ। ਬੂਰੇ ਰੰਗ ਦੇ ਵਿੱਚ ਹੈ ਦੋਸਤੋ। ਅੱਖ ਜਿਹੜੀ ਉਹ ਸੈਮੀ ਨੀਲੀ ਵਾਲੀ ਆ, ਮਤਲਬ ਪੂਰੀ ਚਿੱਟੀ ਅੱਖ ਨਹੀਂ, ਪਰ ਵਿੱਚ ਚਿੱਟੇ ਰੰਗ ਦੇ ਵਿੱਚ ਹੈ। ਬੱਚੇ ਨੀਲੀ ਰਾਵੀ ਦੇ ਸੋਹਣੇ ਦੇ ਸਕਦੀ ਹੈ। ਇਹ ਬਾਈ ਨੇ ਵਿਕਾਊ ਕੀਤੀ ਹੈ, ਇਹਦੇ ਸੰਬੰਧੀ ਆਪਾਂ ਗੱਲਬਾਤ ਕਰਨੀ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇੱਕ ਬੇਨਤੀ ਹੈ ਵੀ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੁੰਦੇ ਆ, ਵੀਡੀਓ ਮੈਂ ਬਣਾਉਣ ਆਉਣਾ ਜਾਂ ਕੋਈ ਹੋਰ ਭਰਾ ਆਪਦੇ ਚੈਨਲ ਤੇ ਪਾਉਂਦਾ, ਸਿਰਫ ਪੰਜ ਦਸ ਮਿੰਟ ਲਈ ਕਿਸੇ ਵੀਰ ਕੋਲ ਪਹੁੰਚੀਦਾ ਤੇ ਓਨੇ ਟਾਈਮ 'ਚ ਹੀ ਪਸ਼ੂ ਦੇਖ ਕੇ ਜੱਜਮੈਂਟ ਕੀਤੀ ਜਾਂਦੀ ਹੈ ਤੇ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਹੁੰਦੀ ਹੈ। ਸੋ ਜਿਹੜਾ ਪਸ਼ੂ ਤੁਸੀਂ ਖਰੀਦਣਾ, ਤੁਸੀਂ ਪੈਸੇ ਲਾਉਣੇ ਆ, ਤਾਂ ਉਹਦੀ ਤਸੱਲੀ ਤੁਸੀਂ ਕਰਨੀ ਹੈ ਹਰੇਕ ਪੱਖ ਤੋਂ। ਅੱਜ ਦੀ ਵੀਡੀਓ ਤੇ ਇਹ ਬੂਰੇ ਰੰਗ ਦੀ ਝੋਟੀ ਫੋਰ ਸੇਲ ਹੈ। ਆਪਾਂ ਜਾਣਕਾਰੀ ਲੈਂਦੇ ਹਾਂ ਬਾਈ ਤੋਂ, ਫਿਰ ਇਹ ਤੋਰ ਕੇ ਦਿਖਾ ਦਿਆਂਗੇ। ਜਿਹਨੂੰ ਚੰਗੀ ਲੱਗੇ, ਜਿਵੇਂ ਪਹਿਲਾਂ ਮੈਂ ਗੱਲ ਕੀਤੀ ਹੈ ਵੀ ਤੁਸੀਂ ਆ ਕੇ ਦੇਖ ਸਕਦੇ ਹੋ ਤੇ ਤਸੱਲੀ ਹਰੇਕ ਪੱਖ ਤੋਂ ਕਰ ਸਕਦੇ ਹੋ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਜੀ। ਨਾਮ ਜਸਵਿੰਦਰ ਸਿੰਘ ਜੀ।
ਅੱਛਾ ਬਾਈ, ਵੈਟਨਰੀ ਪ੍ਰੈਕਟਿਸ ਪਰ ਚੱਲ ਰਹੀ ਹੈ ਇਸ ਏਰੀਏ 'ਚ?
ਹਾਂਜੀ ਬਾਈ।
ਠੀਕ ਹੈ, ਇਸੇ ਏਰੀਏ 'ਚ ਹੀ ਜ਼ਿਆਦਾ ਰਹਿੰਦੇ ਹੋਵੋਗੇ ਮੇਰੇ ਖਿਆਲ 'ਚ ਨਾ?
ਹਾਂਜੀ ਬਾਈ, ਆ ਤਿੰਨ ਚਾਰ ਪਿੰਡ ਨਾਲ ਨਾਲ ਜਿਹੜੇ ਜੀ।
ਠੀਕ ਹੈ, ਇਹ ਗਾਵਾਂ ਜਿਹੜੀਆਂ ਰੱਖੀਆਂ ਹੋਈਆਂ ਫਿਰ ਸਾਰੀਆਂ ਦੁੱਧ ਤੇ ਲਾਈਆਂ ਹੋਈਆਂ?
ਦੁੱਧ ਤੇ ਲਾਈਆਂ ਹੋਈਆਂ ਜੀ।
ਇਹ ਵੈਸੇ ਤਾਂ ਜਿਹੜੇ ਵੈਟਨਰੀ ਪ੍ਰੈਕਟਿਸ ਕੋਈ ਕਰਦਾ ਜਾਂ ਡੇਅਰੀ ਖੋਲ ਲੈਂਦਾ, ਪਸ਼ੂ ਪਹਿਲਾਂ ਛੱਡ ਦਿੰਦਾ ਹੈ ਨਾ, ਸ਼ੌਂਕ ਆ ਆਪ ਨੂੰ ਫਿਰ?
ਨਹੀਂ, ਵੈਸੇ ਸ਼ੌਂਕ ਹੈ ਜੀ।
ਠੀਕ ਹੈ। ਅੱਛਾ ਬਾਈ, ਜਿਹੜੀ ਇਹ ਬੂਰੀ ਝੋਟੀ ਵੇਚਣ ਲੱਗੇ ਹੋ, ਇੱਕ ਹੀ ਮੱਝ ਆ ਕੋਲੇ, ਖਰੀਦੀ ਹੈ ਜਾਂ ਘਰ ਦੀ ਹੈ?
ਨਹੀਂ ਬਈ, ਇਹ ਆਪਾਂ ਕੱਟੀ ਲਈ ਸੀਗੀ ਜੀ।
ਕੱਟੀ ਲਈ ਸੀ।
ਹਾਂਜੀ।
ਖਾਸ ਥਾਂ ਤੋਂ ਹੀ ਆਈ ਸੀ ਕਿਤੋਂ?
ਬਾਈ ਰਾਮ ਤੋਂ ਆਈ ਸੀਗੀ ਜੀ, ਕਿੰਗਰਿਆਂ ਤੋਂ, ਰਿਸ਼ਤੇਦਾਰੀ।
ਰਿਸ਼ਤੇਦਾਰੀ ਹੈ ਬਾਈ ਹੋਰਾਂ ਨਾਲ?
ਹਾਂਜੀ।
ਅੱਛਾ, ਇਹ ਉਹਨਾਂ ਦੇ ਘਰ ਦੀ ਸੀਗੀ ਕੱਟੀ?
ਹਾਂ, ਉਹਨਾਂ ਕੋਲੇ ਮੱਝ ਸੀਗੀ ਜੀ, ਉਹਨਾਂ ਦੇ ਘਰ ਦੀ ਸੀਗੀ।
ਠੀਕ ਹੈ। ਅੱਛਾ, ਕੀ ਰਿਕਾਰਡ ਸੀਗਾ ਦੁੱਧ ਦਾ ਉਹਦੀ ਮਾਂ ਦਾ ਜੇ ਆਪਾਂ?
ਉਹਦੇ ਥੱਲੇ ਸੀਗਾ ਜੀ ਵੀਹ ਬਾਈ ਲੀਟਰ ਦੁੱਧ ਜੀ ਮੱਝ ਥੱਲੇ, ਤੀਜੇ ਸੂਏ ਜੀ।
ਅੱਛਾ, ਹੁਣ ਇਹ ਕਿੰਨੇ ਦਿਨ ਲਊਗੀ ਸੂਣ ਚ?
ਇਹ ਪੰਜ ਚਾਰ ਦਿਨ ਲੈ ਜੂ ਹਜੇ ਜੀ।
ਸੂਆ ਇਹਦਾ ਪਹਿਲਾ ਸੂਆ।
ਪਹਿਲਾਂ ਜੀ।
ਇਹਦਾ ਪਤਾ ਹੈ ਕਿਹੜੇ ਸਾਨ ਦੀ ਹੈ ਜਾਂ ਇਹਦਾ ਨਹੀਂ ਪਤਾ?
ਨਹੀਂ, ਇਹਦਾ ਨਹੀਂ ਪਤਾ ਆਪਾਂ ਨੂੰ, ਇਹਦੇ ਪਾਰਸ ਲੱਗਿਆ ਹੋਇਆ ਜੀ ਨੀਲੀ ਰਾਵੀ ਦਾ।
ਪਾਰਸ ਜਿਹੜਾ ਹੁਣ ਐਚ ਐਸ ਬੀ ਕੋਲ ਚਲਾ ਗਿਆ, ਪਹਿਲਾਂ ਪਿੰਦੀ ਸਿੱਧੂ ਕੋਲ।
ਹਾਂਜੀ ਹਾਂਜੀ, ਪਿੰਦੀ ਸਿੱਧੂ ਕੋਲੇ ਸੀਗਾ ਜੀ।
ਕੀ ਰੇਟ ਰੱਖਦੇ ਹੋ?
ਇੱਕ ਤੀਹ ਜੀ।
ਖੁੱਲ ਗਏ ਨੂੰ ਆਪਾਂ।
ਹਾਂਜੀ।
ਸੋ ਦੋਸਤੋ, ਫੁੱਲ ਬਾਡੀ weight ਹੈ, ਪੂਰੀ ਭਾਰੀ ਝੋਟੀ, ਇੱਕ ਲੱਖ ਤੀਹ ਹਜ਼ਾਰ ਰੇਟ ਹੈ। ਇਹ ਦੰਦੋਂ ਬਾਈ ਕਿਵੇਂ ਹੋਊਗੀ, ਅੰਦਾਜ਼ਾ ਕੋਈ ਹੈ?
ਚੌਗੀ ਹੈ ਜੀ।
ਠੀਕ ਹੈ, ਚਾਰ ਦੰਦ ਝੋਟੀ ਹੈ ਦੋਸਤੋ, ਸੂਆ ਪਹਿਲਾ, ਇੱਕ ਲੱਖ ਤੇ ਤੀਹ ਹਜ਼ਾਰ ਰੇਟ ਹੈ। ਫੁੱਲ ਬਾਡੀ weight, ਫੁੱਲ ਵਜਨ, ਸਿੰਗ ਕੁੰਡਿਆਂ ਦੇ ਵਿੱਚ ਹੈ, ਢਾਂਚਾ ਤੁਹਾਡੇ ਸਾਹਮਣੇ ਹੈ, ਥਣਾਂ 'ਚ ਬਿੱਥੀ ਪੂਰੀ ਹੈ, ਹਵਾਨਾ ਜਿਹੜਾ ਉਹ ਤੁਰਦੀ ਤੁਹਾਨੂੰ ਦਿਖਾਊਗੀ ਇਸ ਟਾਈਮ ਕਿੰਨਾ ਤਿਆਰ ਆ। ਬੂਰੀ ਝੋਟੀ, ਇੱਕ ਲੱਖ ਤੀਹ ਹਜ਼ਾਰ ਡਿਮਾਂਡ ਬਾਈ ਨੇ ਕੀਤੀ ਹੈ। ਰੰਗ ਪੂਰਾ ਹੀ ਬਰਾਊਨ ਹੈ, ਮਤਲਬ ਪੂਰੀ ਬੂਰੀ ਤੁਹਾਨੂੰ ਨਜ਼ਰ ਆਊਗੀ। ਤੋਰੀ ਚੱਲ ਅੱਗੇ ਨੂੰ ਮੈਂ ਤੈਨੂੰ।
ਸੋ ਢਾਂਚਾ ਫੇਰ ਦੇਖੋ ਦੋਸਤੋ ਝੋਟੀ ਦਾ। ਇੱਕ ਲੱਖ ਤੇ ਤੀਹ ਹਜ਼ਾਰ ਬਾਈ ਨੇ ਇਹਦੀ ਡਿਮਾਂਡ ਕੀਤੀ ਹੈ। ਮਾਨਤਾਨ ਹੋ ਜਾਊਗਾ ਮੌਕੇ ਤੇ, ਜਿਹੜਾ ਭਰਾ ਆਉਂਦਾ ਉਹ ਆ ਕੇ ਤਸੱਲੀ ਕਰ ਲੂਗਾ। ਫੁੱਲ ਸੰਭੀ ਵੀ ਹੈ, ਪੂਰਾ ਵਜਨ, ਸੋਹਣਾ ਥਣ ਦਾ ਸਾਈਜ਼ ਤੇ ਹਵਾਨਾ ਹੁਣ ਜਿੰਨਾ ਬਣਿਆ ਹੋਇਆ ਉਹ ਦੇਖ ਹੀ ਰਹੇ ਹੋ। ਪੰਜ ਚਾਰ ਦਿਨ ਹਜੇ ਲੈਂਦੀ ਹੈ ਝੋਟੀ। ਇੱਥੋਂ ਹੀ ਮੋੜ ਲਓ ਬਾਈ। ਸੁਭਾਅ ਵੀ ਜਿੰਨਾ ਕੁ ਹੁਣ ਤੁਰਦੀ ਨੂੰ ਦੇਖ ਰਹੇ ਆ ਤਾਂ ਸੀਲ ਸ਼ਰੀਫ ਜਿਹਾ ਹੀ ਲੱਗਦਾ, ਬਾਕੀ ਪਤਾ ਲੱਗਣਾ ਹੁੰਦਾ ਪਸ਼ੂ ਦਾ ਜਦੋਂ ਆਪਾਂ ਪਹਿਲਣਾ ਖਾਸ ਕਰਕੇ ਜਦੋਂ ਚੋਣੇ ਆ।
ਆ ਜਾ ਪੁੱਤ।
ਸੋ ਸੋਹਣੇ ਢਾਂਚੇ ਦੀ ਬੂਰੀ ਮੱਝ ਦੋਸਤੋ ਅੱਜ ਦੀ ਇਸ ਵੀਡੀਓ 'ਚ ਦਿਖਾ ਰਹੇ ਹਾਂ। ਪੰਜ ਚਾਰ ਦਿਨ ਹਜੇ ਲਊਗੀ ਸੂਣ ਦੇ ਵਿੱਚ। ਸੋ ਜਿਹਨੂੰ ਪਸੰਦ ਆਉਂਦੀ ਹੈ ਤਾਂ ਕਾਲ ਕਰ ਸਕਦੇ ਹੋ, ਨੰਬਰ ਸਕਰੀਨ ਉੱਤੇ ਲਗਾਤਾਰ ਹੀ ਚੱਲਦੇ ਰਹਿੰਦੇ ਆ। ਸਿੱਧਾ ਮਾਲਕ ਨਾਲ ਹੀ ਸੌਦਾ ਹੋਣਾ ਹੁੰਦਾ, ਸੋ ਉਹ ਨੰਬਰ ਜਿਹੜਾ ਸਾਹਮਣੇ ਇਹ ਬਾਈ ਦਾ ਹੀ ਚੱਲ ਰਿਹਾ। ਪੂਰੀ ਪਲੀ ਵੀ ਇਹ ਝੋਟੀ। ਬੈਕ ਸਾਈਡ ਤੋਂ ਫੇਰ ਹਵਾਨਾ ਤੁਹਾਨੂੰ ਦਿਖਾ ਦਿਆਂ, ਚੰਗਾ ਹਵਾਨਾ ਦਿਸਦਾ ਇਹਦਾ। ਤੋਰੋ ਬਈ ਹੋਰ। ਸੋ ਦੋਸਤੋ ਹੋਰ ਤੋਰਦੇ ਹਾਂ। ਵੈਸੇ ਮੈਂ ਜਿਵੇਂ ਪਹਿਲਾਂ ਦੱਸਿਆ ਸੀ ਵੀ ਸੀਲ ਸ਼ਰੀਫ ਜੀ ਇੰਨੀ ਕੁ ਆ ਵੀ ਜਿੱਥੇ ਮਰਜ਼ੀ ਬਾਈ ਠੱਲ ਲੈਂਦਾ। ਬਾਈ ਹੁਣ ਰੋਕਿਓ ਇੱਥੇ ਮਾੜਾ, ਆਪਾਂ ਥਣਾਂ 'ਚ ਬਿੱਥੀ ਮਾੜੀ ਦਿਖਾ ਦਈਏ ਇਸ ਸਾਈਡ ਤੋਂ। ਸੋ ਦੋਸਤੋ ਥਣਾਂ 'ਚ ਬਿੱਥੀ ਦੇਖ ਲਓ, ਇਦਾਂ ਦਾ ਥਣ ਦਾ ਸਾਈਜ਼ ਹੈ। ਹਜੇ ਹਵਾਨਾ ਪੂਰਾ ਭਰਨਾ ਝੋਟੀ ਨੇ, ਬਹੁਤੀ ਤਿਆਰ ਹਜੇ ਨਹੀਂ ਦਿਸਦੀ, ਪਰ ਜਿਹੜੇ ਹਿਸਾਬ ਤੇ ਇਹਦਾ ਵਜਨ ਹੈ, ਢਾਂਚਾ ਹੈ, ਤਿਆਰ ਸੋਹਣੀ ਹੋ ਜੂਗੀ। ਅੱਖ ਬਾਰੇ ਮੈਂ ਗੱਲ ਕੀਤੀ, ਥੋੜਾ ਜ਼ੂਮ ਕਰਕੇ ਤੁਹਾਨੂੰ ਮੈਂ ਅੱਖ ਇਹਦੀ ਦਿਖਾਉਣਾ। ਇਸ ਸਾਈਡ ਤੋਂ ਇਹਦੀ ਅੱਖ ਤੁਸੀਂ ਦੇਖ ਲਓ। ਇੱਧਰ ਨੂੰ ਮੂੰਹ ਕਰਿਓ ਬਈ। ਸੋ ਹੁਣ ਤੁਸੀਂ ਅੱਖ ਦੋਨੇ ਹੀ ਅੱਖਾਂ ਦੇਖ ਲਓਗੇ। ਸੋ ਇਸ ਤਰ੍ਹਾਂ ਦੀ ਅੱਖ ਆ ਦੋਸਤੋ ਇਸ ਝੋਟੀ ਦੀ। ਵੈਸੇ ਬੂਰੀਆਂ ਦੀਆਂ ਅੱਖਾਂ ਵੀ ਜਿਹੜੀਆਂ ਉਹ ਵਿੱਚੋਂ ਬਰਾਊਨ ਹੀ ਹੁੰਦੀਆਂ। ਬੂਰੀ ਮੱਝ ਦਾ ਜੇ ਕੋਈ ਸ਼ੌਂਕ ਰੱਖਦਾ ਤਾਂ ਇੱਕ ਮੈਂ ਬਹੁਤ ਸੋਹਣੀ ਝੋਟੀ ਦਿਖਾਈ ਹੈ। ਲੈ ਚਲੋ ਬਾਈ। ਰੇਟ ਵੀ ਰੁੱਤ ਦੇ ਹਿਸਾਬ ਤੇ ਜਾਂ ਜਿਹੜੀਆਂ ਡਿਮਾਂਡ ਅੱਜ ਕੱਲ੍ਹ ਰੱਖੀਆਂ ਜਾਂਦੀਆਂ ਉਹਨਾਂ ਨੂੰ ਜੇ ਦੇਖਦੇ ਆ ਤਾਂ ਇਹਦੇ ਵਜਨ ਦੇ ਹਿਸਾਬ ਤੇ ਰੇਟ ਬਾਈ ਨੇ ਠੀਕ ਕੀਤਾ। ਇਹਦੀ ਬਣਾਵਟ ਜਾਂ ਇਹਦੇ ਥਣ ਹਵਾਨੇ ਦੇ ਹਿਸਾਬ ਤੇ ਰੇਟ ਠੀਕ ਲੱਗਦਾ। ਬਾਕੀ ਇਹ ਰੇਟ ਤੁਹਾਨੂੰ ਠੀਕ ਲੱਗਣਾ ਜ਼ਿਆਦਾ ਜ਼ਰੂਰੀ ਹੈ, ਜਿਹਨੇ ਪੈਸੇ ਲਾ ਕੇ ਕੋਈ ਚੀਜ਼ ਖਰੀਦਣੀ ਹੁੰਦੀ ਹੈ। ਕੱਦ ਕਾਠ ਫੁੱਲ ਹੈ, ਚਾਰ ਦੰਦ ਦਾ, ਹਜੇ ਹੋਰ ਵਧੂ ਫੁੱਲੂਗੀ, ਫੁੱਲ ਭਾਰੀ ਬੂਰੀ ਮੱਝ ਤਿਆਰ ਹੋਊਗੀ ਜਿਹੜਾ ਭਰਾ ਖਰੀਦਦਾ, ਤੇ ਬੱਚੇ ਵੀ ਇਹਦੇ ਤੋਂ ਤੁਸੀਂ ਨੀਲੀ ਰਾਵੀ ਦੇ ਸੋਹਣੇ ਲੈ ਸਕਦੇ ਹੋ। ਇੱਕ ਹੀ ਨਗ ਸੀ, ਤਸੱਲੀ ਕਰਕੇ ਖਰੀਦੋ। ਮਿਹਰਬਾਨੀ।